ਦੋਸਤੋ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜੀ ਸ਼ੱਕਰ ਵਾਲਾ ਆਟੇ ਦਾ ਕੜਾਹ, ਜਿਹੜਾ ਕਿ ਬਹੁਤ ਹੀ ਡਿਲੀਸ਼ੀਅਸ ਬਣਦਾ ਵਾ। ਇਸ ਦੇ ਲਈ ਆਪਾਂ ਇੱਕ ਕੌਲੀ ਸ਼ੱਕਰ ਦੀ ਲਈ ਹੈ। ਇਸ ਕੌਲੀ ਦੇ ਨਾਲ ਹੀ ਅਸੀਂ ਸਾਰੀਆਂ ਮੈਜ਼ਰਮੈਂਟ ਕਰਾਂਗੇ ਤੇ ਇਹਦੇ ਵਿੱਚ ਤਿੰਨ ਕੌਲੀਆਂ ਪਾਣੀ ਦੀਆਂ ਪਾ ਦੇਣੀਆਂ। ਜਿੰਨੀ ਜਾਣੀ ਦੀ ਸ਼ੱਕਰ ਆ ਜਾਂ ਗੁੜ ਦੀ ਕੁਆਂਟੀਟੀ ਆ, ਉਸ ਤੋਂ ਤਿੰਨ ਗੁਣਾ ਇਸ ਦੇ ਵਿੱਚ ਪਾਣੀ ਐਡ ਕਰ ਦਿਆਂਗੇ। ਗੈਸ ਦੇ ਉੱਪਰ ਰੱਖ ਦਿਆਂਗੇ। ਇਹਨੂੰ ਦੂਸਰੀ ਸਾਈਡ ਵਾਲੇ ਗੈਸ ਤੇ ਰੱਖ ਦਿੱਤਾ ਤੇ ਇੱਧਰ ਆਪਾਂ ਕੜਾਈ ਦੇ ਵਿੱਚ ਦੇਸੀ ਘਿਓ ਐਡ ਕਰ ਦਿੱਤਾ। ਇੱਕ ਕੌਲੀ ਹੀ ਆਪਾਂ ਇਹਦੇ ਵਿੱਚ ਆਟਾ ਪਾ ਦਿੱਤਾ ਵਾ। ਘਿਓ ਜਿਹੜਾ ਹੈ ਉਹ ਥੋੜਾ ਥੋੜਾ ਕਰਕੇ ਐਡ ਕਰਨਾ, ਸਾਰਾ ਘਿਓ ਤੁਸੀਂ ਪਹਿਲਾਂ ਹੀ ਇਕੱਠਾ ਨਹੀਂ ਐਡ ਕਰ ਦੇਣਾ। ਜਿਵੇਂ ਜਿਵੇਂ ਸਾਨੂੰ ਰਿਕੁਆਇਰਮੈਂਟ ਹੋਏਗੀ, ਉਵੇਂ ਉਵੇਂ ਘਿਓ ਐਡ ਕਰਦੇ ਜਾਵਾਂਗੇ, ਕਿਉਂਕਿ ਇਹ ਆਟੇ ਦੀ ਨੇਚਰ ਤੇ ਡਿਪੈਂਡ ਕਰਦਾ। ਕਈ ਵਾਰੀ ਘਿਓ ਥੋੜਾ ਜਿਹਾ ਵੱਧ ਵੀ ਲੱਗ ਜਾਂਦਾ ਤੇ ਕਈ ਵਾਰੀ ਘੱਟ ਲੱਗਦਾ ਵਾ। ਇਸ ਦੇ ਇਲਾਵਾ ਫਿਰ ਇੱਕ ਚਮਚ ਆਪਾਂ ਇਹਦੇ 'ਚ ਘਿਓ ਦਾ ਐਡ ਕਰ ਦਿੱਤਾ ਤੇ ਉਧਰ ਜਿਹੜਾ ਸ਼ੱਕਰ ਦੇ ਵਿੱਚ ਵੀ ਇੱਕ ਬੋਇਲ ਆ ਗਿਆ ਵਾ। ਗੈਸ ਦੀ ਫਲੇਮ ਨੂੰ ਆਪਾਂ ਇੱਥੇ ਬੰਦ ਕਰ ਦਿਆਂਗੇ ਜਦੋਂ ਇੱਕ ਉਬਾਲਾ ਆ ਜਾਵੇ। ਇਹ 'ਚ ਕੋਈ ਵੀ ਤੁਸੀਂ ਇੱਕ ਤਾਰ ਦੀ ਚਾਸ਼ਨੀ ਵਗੈਰਾ ਨਹੀਂ ਬਣਾਉਣੀ ਹੈਗੀ। ਜੇਕਰ ਤੁਸੀਂ ਸ਼ੱਕਰ ਦੀ ਬਜਾਏ ਗੁੜ ਦੀ ਵਰਤੋਂ ਕਰ ਰਹੇ ਹੋ ਤਾਂ ਇਸ ਪਾਣੀ ਨੂੰ ਇੱਕ ਵਾਰੀ ਛਾਣ ਜ਼ਰੂਰ ਲੈਣਾ, ਕਿਉਂਕਿ ਉਹਦੇ ਵਿੱਚ ਕਈ ਵਾਰੀ ਕੁਝ ਗੰਦਗੀ ਜਿਹੜੀ ਆ ਉਹ ਰਹਿ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਆਟਾ ਜਿਹੜਾ ਹੈ ਉਹ ਭੁੰਨਣਾ ਸ਼ੁਰੂ ਹੋ ਗਿਆ ਤੇ ਇਹਦੇ 'ਚ ਇੱਕ ਚਮਚ ਘਿਓ ਦਾ ਹੋਰ ਪਾ ਦਿੱਤਾ, ਕਿਉਂਕਿ ਇਹਦੇ 'ਚ ਜਾਲੀ ਬਣਨੀ ਸਟਾਰਟ ਹੋ ਗਈ ਆ। ਤਾਂ ਇਹ ਇੱਕਦਮ ਹੀ ਬਣ ਜਾਂਦਾ ਵਾ। ਇਸ ਸਟੇਜ ਤੇ ਗੈਸ ਦੀ ਫਲੇਮ ਨੂੰ ਬਿਲਕੁਲ ਲੋ ਰੱਖਿਓ ਤੇ ਇਹਨੇ ਘਿਓ ਵੀ ਰਿਲੀਜ਼ ਕਰ ਦਿੱਤਾ, ਇਹਦਾ ਕਲਰ ਵੀ ਚੇਂਜ ਹੋ ਗਿਆ। ਕਿੰਨਾ ਡਾਰਕ ਰੱਖਣਾ ਹੈ ਜਾਂ ਲਾਈਟ ਰੱਖਣਾ ਹੈ, ਇਹ ਤੁਹਾਡੇ ਤੇ ਡਿਪੈਂਡ ਕਰਦਾ ਵਾ। ਇਸ ਦੇ ਬਾਅਦ ਆਪਾਂ ਇਸ ਦੇ ਵਿੱਚ ਜਿਹੜਾ ਪਾਣੀ ਆ ਸ਼ੱਕਰ ਵਾਲਾ, ਉਹ ਐਡ ਕਰ ਦਿਆਂਗੇ। ਪਾਣੀ ਅਸੀਂ ਸਾਰਾ ਇੱਕਦਮ ਨਹੀਂ ਐਡ ਕਰਨਾ, ਥੋੜਾ ਥੋੜਾ ਪਾਣੀ ਐਡ ਕਰਿਓ, ਕਿਉਂਕਿ ਇਹਦੇ 'ਚ ਜਦੋਂ ਆਪਾਂ ਪਾਣੀ ਐਡ ਕਰਦੇ ਆ, ਤੁਸੀਂ ਦੇਖ ਸਕਦੇ ਇਹਦੇ 'ਚ ਬਹੁਤ ਜ਼ਿਆਦਾ ਬਬਲਸ ਜਿਹੜੇ ਆ ਉਹ ਉੱਠਦੇ ਆ, ਤਾਂ ਕਈ ਵਾਰੀ ਇਹਦਾ ਛਿੱਟਾ ਜਿਹੜਾ ਹੈ ਉਹ ਤੁਹਾਡੇ ਤੇ ਵੀ ਪੈ ਸਕਦਾ ਹੈ ਜੇਕਰ ਤੁਸੀਂ ਇੱਕਦਮ ਹੀ ਸਾਰਾ ਪਾਣੀ ਇਹਦੇ 'ਚ ਐਡ ਕਰ ਦਿੱਤਾ। ਇਸ ਕਰਕੇ ਆਪਾਂ ਥੋੜਾ ਥੋੜਾ ਪਾਣੀ ਕਰਕੇ ਇਹਦੇ 'ਚ ਐਡ ਕਰਾਂਗੇ। ਕਿਉਂਕਿ ਸ਼ੱਕਰ ਦਾ ਕਲਰ ਡਾਰਕ ਸੀ, ਇਸ ਕਰਕੇ ਹਲਵਾ ਜਾਂ ਜਿਹੜਾ ਕੜਾਹ ਬਣੇਗਾ ਉਹਦਾ ਵੀ ਕਲਰ ਥੋੜਾ ਆਮ ਨਾਲੋਂ ਡਾਰਕ ਰਹੇਗਾ। ਇਹਨੂੰ ਆਪਾਂ ਉਦੋਂ ਤੱਕ ਪਕਾਇਆ ਜੀ ਫਿਰ ਜਦੋਂ ਤੱਕ ਇਹ ਕੜਾਈ ਨਾਲੋਂ ਬਿਲਕੁਲ ਵੱਖ ਨਹੀਂ ਹੋ ਗਿਆ, ਇਹਨੇ ਘਿਓ ਟੋਟਲੀ ਰਿਲੀਜ਼ ਨਹੀਂ ਕਰ ਦਿੱਤਾ। ਇਹ ਹੁਣ ਪਰਫੈਕਟਲੀ ਡਨ ਆ ਤੇ ਇਸ ਸਟੇਜ ਤੇ ਗੈਸ ਦੀ ਫਲੇਮ ਨੂੰ ਆਪਾਂ ਬੰਦ ਕਰ ਦਿਆਂਗੇ ਤੇ ਇਹ ਤਿਆਰ ਹੈ ਜੀ ਸਰਵ ਕਰਨ ਦੇ ਲਈ। ਤੁਸੀਂ ਚਾਹੋ ਤਾਂ ਇਹਨੂੰ ਡਰਾਈ ਫਰੂਟਸ ਦੇ ਨਾਲ ਡੈਕੋਰੇਟ ਵੀ ਕਰ ਸਕਦੇ ਹੋ ਜਾਂ ਆਪਣੀ ਇੱਛਾ ਅਨੁਸਾਰ ਇਹਦੇ ਵਿੱਚ ਡਰਾਈ ਫਰੂਟ ਵੀ ਐਡ ਕਰ ਸਕਦੇ ਹੋ, ਪਰ ਇਸ ਤਰ੍ਹਾਂ ਹੀ ਇਹ ਬਹੁਤ ਟੇਸਟੀ ਲੱਗਦਾ। ਇਹਨੂੰ ਮੈਂ ਕੌਲੀ ਦੇ ਵਿੱਚ ਕੱਢ ਲਿਆ ਵਾ, ਖਾਣ ਦੇ ਲਈ ਬਿਲਕੁਲ ਰੈਡੀ ਆ। ਤੇ ਇਹਦੇ 'ਚ ਸ਼ਾਈਨ ਵੀ ਦੇਖ ਸਕਦੇ ਹੋ, ਕਿੰਨੀ ਵਧੀਆ ਸ਼ਾਈਨ ਇਹਦੇ ਉੱਪਰ ਆਈ ਹੋਈ ਆ। ਬਿਨਾਂ ਉੱਪਰ ਦੀ ਆਪਾਂ ਐਕਸਟਰਾ ਘਿਓ ਇਹਦੇ 'ਚ ਐਡ ਕੀਤਾ, ਕੋਈ ਘਿਓ ਇਹਦੇ ਵਿੱਚ ਉੱਪਰ ਦੀ ਐਡ ਨਹੀਂ ਕੀਤਾ, ਫਿਰ ਵੀ ਇਹਦੀ ਕਿੰਨੀ ਵਧੀਆ ਸ਼ਾਈਨ ਆ। ਇਸ ਤਰ੍ਹਾਂ ਤੁਸੀਂ ਇਹ ਸ਼ੱਕਰ ਵਾਲਾ ਕੜਾਹ ਬਣਾ ਕੇ ਇੰਜੋਏ ਕਰ ਸਕਦੇ ਹੋ। ਜਿਹੜੇ ਲੋਕ ਆਪਣਾ ਭਾਰ ਘੱਟ ਕਰਨਾ ਚਾਹੁੰਦੇ ਆ, ਉਹਨਾਂ ਦੇ ਲਈ ਇਹ ਬਹੁਤ ਹੀ ਹੈਲਦੀ ਆਪਸ਼ਨ ਹੈ ਤੇ ਡਿਨਰ ਦੇ ਵਿੱਚ ਤੁਸੀਂ ਇਸ ਨੂੰ ਬਣਾ ਕੇ ਵੀ ਇੰਜੋਏ ਕਰ ਸਕਦੇ ਹੋ। ਸ਼ੱਕਰ ਦੀ ਕੁਆਂਟੀਟੀ ਤੁਸੀਂ ਆਪਣੀ ਇੱਛਾ ਅਨੁਸਾਰ ਘੱਟ ਕਰ ਸਕਦੇ ਹੋ। ਬਾਕੀ ਦੋਵੇਂ ਚੀਜ਼ਾਂ ਆਟਾ ਤੇ ਘਿਓ ਸੇਮ ਕੁਆਂਟੀਟੀ 'ਚ ਤੁਸੀਂ ਰੱਖਣਾ ਵਾ। ਉਮੀਦ ਕਰਦੀ ਹਾਂ ਜੀ ਵੀਡੀਓ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਕਮੈਂਟ ਜ਼ਰੂਰ ਕਰਿਓ, ਕਿਉਂਕਿ ਤੁਹਾਡਾ ਇੱਕ ਕਮੈਂਟ ਸਾਨੂੰ ਮੋਟੀਵੇਟ ਕਰਦਾ ਵੀਡੀਓ ਬਣਾਉਣ ਦੇ ਲਈ। ਬਹੁਤ ਬਹੁਤ ਧੰਨਵਾਦ।